ਸਾਡੀ ਜਿਹੜੀ ਲੜਾਈ ਆ, ਸਾਡੀ ਲੜਾਈ ਸਰਕਾਰਾਂ ਨਾਲ ਚਾਹੀਦੀ ਆ, ਉਹ ਚਾਹੇ ਪੰਜਾਬ ਦੀ ਸਰਕਾਰ ਆ, ਚਾਹੇ ਉਹ ਸੈਂਟਰ ਦੀ ਸਰਕਾਰ ਆ। ਜਿਨ੍ਹਾਂ ਲੋਕਾਂ ਨੇ ਸਾਡੇ ਤੋਂ ਵੋਟਾਂ ਲਈਆਂ, ਵੋਟਾਂ ਲੈ ਕੇ ਕੁਰਸੀ ਦੇ ਉੱਪਰ ਬੈਠੇ, ਸਾਡੀਆਂ ਲੜਾਈਆਂ ਤਾਂ ਉਹਨਾਂ ਨੂੰ ਲੜਨੀਆਂ ਚਾਹੀਦੀਆਂ ਸੀਗੀਆਂ। ਲੜ ਕੌਣ ਰਿਹਾ? ਲੜ ਅਸੀਂ ਆਪ ਰਹੇ ਹਾਂ। ਅਸੀਂ ਵੋਟਾਂ ਪਾ ਕੇ ਅਸੀਂ ਲੀਡਰ ਕਿਉਂ ਚੁਣਦੇ ਹਾਂ? ਅਸੀਂ ਲੀਡਰ ਇਸ ਕਰਕੇ ਚੁਣਦੇ ਹਾਂ ਵੀ ਲੀਡਰ ਸਾਡੀ ਗੱਲ ਕਰੂਗਾ, ਸਾਡੀ ਲੜਾਈ ਲੜੂਗਾ। ਇਹ ਲੀਡਰ ਤਾਂ ਕੱਖ ਵੀ ਨਹੀਂ ਕਰਦੇ ਜੀ। ਮੰਤਰੀ, ਮੁੱਖ ਮੰਤਰੀ ਜਾਂ ਇਹ ਧਰਨਾ ਨਹੀਂ ਲਾ ਸਕਦੇ। ਇਹਨਾਂ ਨੇ ਧਰਨਾ ਲਾਉਂਦੇ ਨੇ ਜੀ, ਇਹ ਆਪਣੇ ਲਈ ਲਾਉਂਦੇ ਨੇਗੇ। ਜਿਵੇਂ ਕੋਈ ਸ਼ਰਾਬ ਦੇ ਵਿੱਚ ਜਾਂ ਘੁਟਾਲੇ ਦੇ ਵਿੱਚ ਫਸਿਆ ਜਾਂ ਕੋਈ ਉਹਦੇ ਆਪਣਾ ਜਿਹੜੇ ਜਿਹੜੇ ਵੀ ਘੁਟਾਲਿਆਂ 'ਚ ਫਸਿਆ, ਉਹ ਆਪਣੇ ਮੰਤਰੀ ਲਈ ਧਰਨਾ ਲਾਉਂਦੇ ਨੇ ਜਾ। ਕੀ ਜਿਹੜੇ ਪੰਜਾਬ ਦੇ ਕਰੋੜਾਂ ਰੁਪਏ ਫੰਡ, ਪੰਜਾਬ ਦੇ ਜਿਹੜੀਆਂ ਮੰਗਾਂ ਨੇ, MSP ਦੀ ਮੰਗ, ਹੋਰ ਮੰਗਾਂ ਨੇ, ਇਹਨਾਂ ਲਈ ਕਿਤੇ ਜਾ ਕੇ ਇਹਨਾਂ ਨੇ ਧਰਨਾ ਲਾਇਆ? ਪੰਜਾਬ ਦੇ ਇੱਥੋਂ ਤੱਕ ਪੰਜਾਬ ਦੀ ਗੱਲ ਤਾਂ ਕੀ ਕਰਨੀ ਆ, ਪੰਜਾਬ ਦੇ ਹੱਕ ਜਾ ਕੇ ਸੈਂਟਰ ਅੱਗੇ ਵੇਚੀ ਜਾਂਦੇ ਨੇ ਇਹ। ਜੋ ਕੁਛ ਇਹ ਗਲਤ ਇਸਤੇਮਾਲ ਕਰ ਰਹੇ ਨੇ, ਸਾਡੇ ਉੱਪਰ ਬੰਬ ਸਿੱਟ ਰਹੇ ਨੇ, ਸਾਡੇ ਉੱਪਰ ਗੋਲੀਆਂ ਸਿੱਟ ਰਹੇ ਨੇਗੇ, ਸਾਡੇ ਲੋਕਾਂ ਨੂੰ ਮਾਰ ਰਹੇ ਨੇਗੇ। ਕੀ ਜਿਹੜਾ ਇਹਨਾਂ ਨੂੰ, ਇਸ ਸਰਕਾਰਾਂ ਨੂੰ ਜਿਹੜੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਨੇ, ਇਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਕਿ ਜਿਹੜੇ ਤੁਸੀਂ ਕਿਹਨਾਂ ਦੇ ਉੱਪਰ ਗੋਲੇ ਸਿੱਟ ਰਹੇ ਹੋ, ਕਿਹਨਾਂ ਦੇ ਉੱਪਰ ਗੋਲੀਆਂ ਮਾਰ ਰਹੇ ਹੋ? ਦੇਸ਼ ਦੇ ਅਸਲੀ ਮਾਲਕ ਕੌਣ ਨੇਗੇ? ਇਹ ਕਿਸਾਨ ਨੇਗੇ, ਮਜ਼ਦੂਰ ਨੇਗੇ। ਇਹ ਪੰਜਾਬ ਅਸਲ ਦੇ ਵਿੱਚ ਦੇਸ਼ ਦਾ ਮਾਲਕ ਅਸਲੀ। ਇੱਥੋਂ ਤੱਕ ਪ੍ਰਧਾਨ ਮੰਤਰੀ ਨੇ ਗੱਲ ਕਹਿਤੀ ਵੀ ਇੱਕ ਟਾਈਮ ਰੋਟੀ ਖਾ ਲਓ, ਸਾਡੇ ਕੋਲ ਦੋ ਟਾਈਮ ਰੋਟੀ ਖਾਣ ਨੂੰ ਨਹੀਂ ਹੈਗਾ। ਉਹ ਭੁੱਖੇ ਮਰਦੇ ਸੀ, ਅਸੀਂ ਭੁੱਖੇ ਮਰਦੇ ਰਜਾ ਤੇ ਬਾਈ ਜੀ। ਅੱਜ ਇਹ ਰੱਜ ਲਏ, ਰੱਜ ਕੇ ਸਾਡੇ ਉੱਪਰ ਗੋਲੀਆਂ ਦਾਗਣ ਲੱਗ ਗਏ। ਸਾਨੂੰ ਗਰਮ ਖਿਆਲੀ ਕਹਿੰਦੇ ਨੇ। ਜੇ ਗਰਮ ਖਿਆਲੀ ਨਾ ਹੋਣ ਤਾਂ ਫਿਰ ਇਹ ਦੇਸ਼ ਬਚੂਗਾ ਕਿਵੇਂ ਬਾਈ ਜੀ? ਚੀਨ ਆ ਕੇ ਕਬਜ਼ਾ ਕਰ ਲੂ, ਹੋਰ ਆ ਕੇ ਕਬਜ਼ਾ ਕਰ ਲੈਣਗੇ। ਇਹ ਗਰਮ ਖਿਆਲੀਆਂ ਨੇ ਹੀ ਸਾਰਾ ਕੁਝ ਕੀਤਾ ਨਾ।
ਬਾਈ ਭਾਨਾ ਵੀਰ ਸਾਡੇ ਨਾਲ ਮੌਜੂਦ ਨੇ। ਵੀਰੇ, ਇੱਥੇ ਆਏ, ਕੀ ਮਾਹੌਲ ਦੇਖਦੇ ਹੋ, ਅਗਲੀ ਰਣਨੀਤੀ ਕੀ ਹੋਣੀ ਚਾਹੀਦੀ, ਕਿਵੇਂ ਦੇਖਦੇ ਹੋ?
ਅਗਲੀ ਜਿਹੜੀ ਰਣਨੀਤੀ ਆ ਨਾ, ਹੁਣ ਵੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕਿਸਾਨ ਆਗੂ ਜੋ ਮੀਟਿੰਗਾਂ ਕਰ ਰਹੇ ਨੇਗੇ ਉਹ ਨੇਗੀਆਂ। ਗੱਲ ਇਉਂ ਆ ਵੀਰ ਮੇਰਿਆ ਕਿ ਜਿਹੜੀਆਂ ਲੜਾਈਆਂ ਨੇਗੀਆਂ, ਉਹ ਲੜਾਈਆਂ ਜਿਹੜੀਆਂ ਲੜਨੀਆਂ ਨੇਗੀਆਂ, ਉਹ ਇਹ ਲੜਾਈਆਂ ਲੜਨ ਦਾ ਇੱਕ ਹੁਣ ਜਿਵੇਂ ਸਾਡੇ ਆਗੂ ਸਾਹਿਬਾਨ ਨੇਗੇ, ਜੋ ਸੋਚਦੇ ਨੇਗੇ, ਜਿਹੜੇ ਮੂਹਰੇ ਲੱਗੇ ਹੁੰਦੇ ਨੇ, ਫੌਜਾਂ ਦੇ ਜਰਨੈਲ ਹੁੰਦੇ ਨੇਗੇ, ਉਹਨਾਂ ਨੂੰ ਇੱਕ ਰਣਨੀਤੀ ਨਾਲ ਜਿਹੜੀਆਂ ਲੜਾਈਆਂ ਲੜੀਆਂ ਜਾਂਦੀਆਂ ਨੇਗੀਆਂ, ਹਨਾ। ਉਹ ਰਣਨੀਤੀ ਕਿਵੇਂ ਲੀਕ ਰਹੇ ਨੇ, ਕਿਵੇਂ ਅੱਗੇ ਚੱਲਣਾ, ਕਿਵੇਂ ਪਿੱਛੇ ਕਰਨਾ, ਜੋ ਕੁਝ ਕਰਨਾ, ਉਹ ਮੀਟਿੰਗਾਂ ਸਾਰੀਆਂ ਚੱਲੀ ਜਾਂਦੀਆਂ ਨੇ। ਸਾਡਾ ਕੀ ਫਰਜ਼ ਆ? ਸਾਡਾ ਫਰਜ਼ ਇਹ ਆ, ਜਿਵੇਂ ਕਿ ਅਸੀਂ ਜੰਮ ਕੇ ਪਹਿਲਾਂ ਬੈਠੇ ਰਹੇ ਹਾਂ, ਕਿੰਨਾ ਕੁਝ ਪਹਿਲਾਂ ਲੈ ਕੇ ਮੁੜੇ ਹਾਂ, ਹਨਾ, ਹੁਣ ਵੀ ਬਹੁਤ ਕੁਝ ਲੈ ਕੇ ਮੁੜਾਂਗੇ। ਅਸਲ ਦੇ ਵਿੱਚ ਗੱਲ ਪਤਾ ਕੀ ਆ, ਸਾਨੂੰ ਨਾ ਇਹ ਚੀਜ਼ਾਂ ਦੇ ਵਿੱਚ ਸਾਨੂੰ ਬਹੁਤ ਪੰਜਾਬ ਦੇ ਵਿੱਚ ਵੀ ਮੈਂ ਦੇਖਿਆ, ਮੈਂ ਇੱਕ ਚੀਜ਼ ਜੇਲ੍ਹ ਦੇ ਵਿੱਚੋਂ ਸਿੱਖ ਕੇ ਨਿਕਲਿਆ ਕਿ ਮੈਂ ਆਪਣੇ ਜਿਹੜੇ ਲੜਨ ਵਾਲੇ ਲੋਕ ਨੇਗੇ, ਮੈਂ ਉਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ ਤੇ ਉਹਨਾਂ ਦੇ ਲਈ ਕਦੇ ਇਹੋ ਜਿਹੀ ਨਹੀਂ ਹੈਗੀ ਕਿ ਆਡੋ ਪਾਰਟੀ ਵਾਲੀ ਜਾਂ ਦੂਰੀ ਕੋਈ ਗੱਲ ਕਰਾਂਗੇ, ਹਨਾ। ਸਾਡੀ ਜਿਹੜੀ ਲੜਾਈ ਆ, ਸਾਡੀ ਲੜਾਈ ਸਰਕਾਰਾਂ ਨਾਲ ਚਾਹੀਦੀ ਆ, ਉਹ ਚਾਹੇ ਪੰਜਾਬ ਦੀ ਸਰਕਾਰ ਆ, ਚਾਹੇ ਉਹ ਸੈਂਟਰ ਦੀ ਸਰਕਾਰ ਆ। ਅਸੀਂ ਉਹਨਾਂ ਨਾਲ ਲੜਨ ਦੀ ਬਜਾਏ ਅਸੀਂ ਆਪਸ ਦੇ ਵਿੱਚ ਹੀ ਲੜਨ ਲੱਗ ਜਾਂਦੇ ਆ। ਜਿਨ੍ਹਾਂ ਲੋਕਾਂ ਨੇ ਸਾਡੇ ਤੋਂ ਵੋਟਾਂ ਲਈਆਂ, ਵੋਟਾਂ ਲੈ ਕੇ ਕੁਰਸੀ ਦੇ ਉੱਪਰ ਬੈਠੇ, ਸਾਡੀਆਂ ਲੜਾਈਆਂ ਤਾਂ ਉਹਨਾਂ ਨੂੰ ਲੜਨੀਆਂ ਚਾਹੀਦੀਆਂ ਸੀਗੀਆਂ। ਹੁਣ ਫਰਜ਼ ਕਰੋ, ਜਿਹੜੀ ਆਹ ਲੜਾਈ ਆ ਪੰਜਾਬ ਦੀ ਕਿਸਾਨੀ ਦੀ ਲੜਾਈ, ਇਹ ਕਿਹਨੂੰ ਲੜਨੀ ਚਾਹੀਦੀ ਸੀਗੀ?
ਉਹ ਲੀਡਰ ਨੂੰ ਲੜਨੀ ਚਾਹੀਦੀ ਸੀ।
ਇਹ ਲੀਡਰਾਂ ਨੂੰ ਲੜਨੀ ਚਾਹੀਦੀ ਸੀ, MLA ਨੂੰ ਲੜਨੀ ਚਾਹੀਦੀ ਸੀ, ਸਾਡੇ ਐਮਪੀਆਂ ਨੂੰ ਲੜਨੀ ਚਾਹੀਦੀ, ਸਾਡੇ ਮੁੱਖ ਮੰਤਰੀ ਨੂੰ ਲੜਨੀ, ਸਾਡੇ ਸਰਕਾਰ ਨੂੰ ਲੜਨੀ ਚਾਹੀਦੀ ਸੀ। ਲੜ ਕੌਣ ਰਿਹਾ? ਲੜ ਅਸੀਂ ਆਪ ਰਹੇ ਹਾਂ। ਅਸੀਂ ਵੋਟਾਂ ਪਾ ਕੇ ਅਸੀਂ ਲੀਡਰ ਕਿਉਂ ਚੁਣਦੇ ਹਾਂ?
ਅਸੀਂ ਲੀਡਰ ਇਸ ਕਰਕੇ ਚੁਣਦੇ ਹਾਂ ਵੀ ਲੀਡਰ ਸਾਡੀ ਗੱਲ ਕਰੂਗਾ, ਸਾਡੀ ਲੜਾਈ ਲੜੂਗਾ। ਇਹ ਲੀਡਰ ਤਾਂ ਕੱਖ ਵੀ ਨਹੀਂ ਕਰਦੇ। ਹੁਣ ਕੀ ਕੀ ਇਹ ਲੀਡਰ ਜਿਹੜੇ ਅਸੀਂ ਲੋਕ ਧਰਨਾ ਲਾਉਂਦੇ ਆ, ਅਸੀਂ ਲੋਕ ਉੱਥੇ ਜਾਂਦੇ ਹਾਂ, ਅਸੀਂ ਕਹਿੰਦੇ ਵੀ ਦਿੱਲੀ ਪਹਿਲਾਂ ਬਹੁਤ ਕੁਝ ਲੈ ਕੇ ਆਇਆ, ਹੋਰ ਵੀ ਬਹੁਤ ਕੁਝ ਲੈ ਕੇ ਆਇਆ, ਕੀ ਇਹ ਲੀਡਰ ਦਿੱਲੀ ਜਾ ਕੇ ਕਿਉਂ ਨਹੀਂ ਧਰਨਾ ਲਾਉਂਦੇ? ਤੁਸੀਂ ਇਹ ਗੱਲ ਕਹੋਗੇ ਵੀ ਹਾਂ ਜੀ ਮੰਤਰੀ, ਮੁੱਖ ਮੰਤਰੀ ਜਾਂ ਇਹ ਧਰਨਾ ਨਹੀਂ ਲਾ ਸਕਦੇ। ਇਹਨਾਂ ਨੇ ਧਰਨਾ ਲਾਉਂਦੇ ਨੇ ਜੀ, ਇਹ ਆਪਣੇ ਲਈ ਲਾਉਂਦੇ ਨੇਗੇ। ਜਿਵੇਂ ਕੋਈ ਸ਼ਰਾਬ ਦੇ ਵਿੱਚ ਜਾਂ ਘੁਟਾਲੇ ਦੇ ਵਿੱਚ ਫਸਿਆ ਜਾਂ ਕੋਈ ਉਹਦੇ ਆਪਣਾ ਜਿਹੜੇ ਜਿਹੜੇ ਵੀ ਘੁਟਾਲਿਆਂ 'ਚ ਫਸਿਆ, ਉਹ ਆਪਣੇ ਮੰਤਰੀ ਲਈ ਧਰਨਾ ਲਾਉਂਦੇ ਨੇ ਜਾ ਕੇ ਵੀ ਇਹਨਾਂ ਨੂੰ ਛੱਡੋ, ਇਹ ਸਾਡੇ ਤੁਸੀਂ ਉਹੀ ਫਸਾ ਲਏ, ਉਹਨਾਂ ਲਈ ਧਰਨਾ ਲਾਉਂਦੇ ਨੇ। ਕੀ ਜਿਹੜੇ ਪੰਜਾਬ ਦੇ ਕਰੋੜਾਂ ਰੁਪਏ ਫੰਡ, ਪੰਜਾਬ ਦੇ ਜਿਹੜੀਆਂ ਮੰਗਾਂ ਨੇ, MSP ਦੀ ਮੰਗ, ਹੋਰ ਮੰਗਾਂ ਨੇ, ਇਹਨਾਂ ਲਈ ਕਿਤੇ ਜਾ ਕੇ ਇਹਨਾਂ ਨੇ ਧਰਨਾ ਲਾਇਆ? ਗੱਲ ਤਾਂ ਇਹ ਸੋਚਣ ਵਾਲੀ ਆ। ਅਸੀਂ ਕੀ ਹੁੰਦਾ, ਅਸੀਂ ਇਹਨਾਂ ਆਗੂਆਂ ਦੇ, ਅਸੀਂ ਨੌਜਵਾਨਾਂ ਦੇ, ਅਸੀਂ ਆਪਸ ਵਿੱਚ ਲੜਾਈ ਜਾਂਦੇ ਹਾਂ। ਇਹ ਨਹੀਂ ਸਾਡੀ ਲੜਾਈ ਚਾਹੀਦੀ। ਸਾਡੀ ਲੜਾਈ ਹਮੇਸ਼ਾ ਸਰਕਾਰਾਂ ਨਾਲ, ਉਹ ਲੀਡਰਾਂ ਨਾਲ ਚਾਹੀਦੀ, ਸਾਡੀਆਂ ਉਹਨਾਂ ਨਾਲ ਚਾਹੀਦੀ ਹੈ।
ਹੁਣ ਉਹੀ ਗੱਲ ਹੋ ਗਈ, ਵੀਰ ਨੇ ਕਿਹਾ ਤਿੰਨ, ਇੱਕ ਮਿੰਟ ਸੌਰੀ ਭਾਜੀ, ਅਸੀਂ ਬਾਤ ਤੁਹਾਨੂੰ ਦੱਸਿਆ ਨਾ ਵੀਰ ਨੇ, ਉਦੋਂ ਅਸੀਂ 3 ਤਰੀਕ ਨੂੰ ਅਸੀਂ ਗਏ ਸੀ, ਮੈਂ ਆਰਮੀ 'ਚ ਮੈਂ ਛੁੱਟੀ ਆਇਆ ਭਾਜੀ, ਮੈਂ ਦੱਸਿਆ ਵੀਰ ਨੂੰ।
ਬਹੁਤ ਬਹੁਤ ਧੰਨਵਾਦ ਵੀਰੇ। ਮੈਂ ਮਾੜੀ ਜਿਹੀ ਗੱਲ ਪੂਰੀ ਪੂਰੀ ਕਰ ਲਾਂ।
ਕਰੋ ਮੇਰਾ ਗੱਲ।
ਸਾਡੀ ਇਹਨਾਂ ਨਾਲ ਲੜਾਈ ਚਾਹੀਦੀ ਆ, ਹਨਾ? ਤੇ ਇਹੀ ਆ ਵੀ ਇਹਨਾਂ ਨੂੰ ਅਸੀਂ ਪਰਖੀਏ, ਸਮਝੀਏ ਵੀ ਇਹ ਕਰ ਕੀ ਰਹੇ ਨੇ। ਇਹ ਬਾਈ ਕੀ ਕਰਦੇ ਨੇਗੇ? ਇਹ ਆਪਣੇ ਘਰ ਭਰਨ ਤੇ ਹੋ ਜਾਂਦੇ ਨੇ ਜਦੋਂ ਇਹ ਜਿੱਤ ਜਾਂਦੇ ਨੇਗੇ। ਇਹਨਾਂ ਨੇ ਕੀ ਕਰਦੇ ਨੇਗੇ? ਵੋਟਾਂ ਤੋਂ ਪਹਿਲਾਂ ਝੂਠ ਪਤੈਣ ਜੋ ਮਾਰ ਕੇ ਇਹ ਬਣਦੇ ਨੇਗੇ, ਇਸ ਤੋਂ ਬਾਅਦ ਇੱਕ ਵੀ ਆਪਣੀ ਗੱਲ ਤੇ ਨਹੀਂ ਖੜਦੇ। ਇਸ ਕਰਕੇ ਪੰਜਾਬ ਦੇ ਲੋਕ ਇਹ ਚੀਜ਼ ਸਮਝਣ ਵੀ ਜਿਵੇਂ ਅਸੀਂ ਛਿੱਤਰ ਸਾਰਿਆਂ ਨੂੰ ਖਿੱਚਿਆ ਤੇ ਹੁਣ ਸਾਨੂੰ ਖਿੱਚਣਾ ਪੈਣਾ, ਵੀ ਜਾਂ ਸਾਡੀ ਲੜਾਈ ਲੜੋ, ਨਹੀਂ ਆਪਣੇ ਘਰੇ ਚਲੋ। ਚਲੋ ਇਹ ਸਮੱਸਿਆ ਪਤਾ ਕੀ ਆ? ਰਾਜਨੀਤਿਕ ਲੀਡਰ ਨੂੰ ਇੰਨੀ ਰਾਜਨੀਤੀ ਪਿਆਰੀ ਹੁੰਦੀ ਹੈ, ਕੁਰਸੀ ਇੰਨੀ ਪਿਆਰੀ ਹੁੰਦੀ ਹੈ, ਇਹਨਾਂ ਦੇ ਘਰੇ ਮੌਤ ਹੋ ਜੇ ਨੂੰ ਉਹਨਾਂ ਨੂੰ ਉਸ ਚੀਜ਼ ਦਾ ਦੁੱਖ ਨਹੀਂ ਹੁੰਦਾ, ਜਦੋਂ ਇਹਨਾਂ ਦੀ ਕੁਰਸੀ ਜਾਂਦੀ ਹੈ, ਪਾਵਰ ਜਾਂਦੀ ਹੈ, ਉਦੋਂ ਦੁੱਖ ਹੁੰਦਾ। ਇਸ ਕਰਕੇ ਇਹਨਾਂ ਦੀਆਂ ਪਾਵਰਾਂ ਨੇ ਜਿਹੜੀਆਂ, ਇਹ ਪਾਵਰਾਂ ਦਾ ਗਲਤ ਇਸਤੇਮਾਲ ਕਰਦੇ ਨੇਗੇ। ਪੰਜਾਬ ਦੇ ਇੱਥੋਂ ਤੱਕ ਪੰਜਾਬ ਦੀ ਗੱਲ ਤਾਂ ਕੀ ਕਰਨੀ ਆ, ਪੰਜਾਬ ਦੇ ਹੱਕ ਜਾ ਕੇ ਸੈਂਟਰ ਅੱਗੇ ਵੇਚੀ ਜਾਂਦੇ ਨੇ ਇਹ।
ਪਰ ਪਾਵਰ ਜ਼ਰੂਰੀ ਵੀ ਹੋਣੀ ਚਾਹੀਦੀ, ਪਾਵਰ ਹੋਊਗੀ ਤਾਂ ਹੀ ਅਸੀਂ ਅੱਗੇ ਜਾ ਕੇ ਗੱਲ ਰੱਖਾਂਗੇ ਆਪਣੀ।
ਪੰਜਾਬ ਨੂੰ ਪਾਵਰ ਇਹ ਜਿਹੜੀ ਸਾਡੀ ਇਹਨਾਂ ਦੀ ਗੱਲ ਅਸੀਂ ਕਹਿੰਦੇ ਆ ਵੀ ਹੁਣ ਜੇ ਹੁਣ ਮੋਦੀ ਸਰਕਾਰ ਹੈ ਜਾਂ ਇੱਕ ਸੈਂਟਰ ਦੀ ਸਰਕਾਰ ਹੈ, ਹੁਣ ਪਾਵਰਾਂ ਦਾ ਗਲਤ ਇਸਤੇਮਾਲ ਹੀ ਕਰਦੇ ਆ। ਕੀ ਪਾਵਰ ਆ? ਪਾਵਰ ਆ ਜਿਹੜੀ ਪਾਵਰ ਦਾ ਇਸਤੇਮਾਲ ਕਰ ਰਹੇ ਨੇਗੇ, ਜੋ ਕੁਛ ਇਹ ਗਲਤ ਇਸਤੇਮਾਲ ਕਰ ਰਹੇ ਨੇ, ਸਾਡੇ ਉੱਪਰ ਬੰਬ ਸਿੱਟ ਰਹੇ ਨੇ, ਸਾਡੇ ਉੱਪਰ ਗੋਲੀਆਂ ਸਿੱਟ ਰਹੇ ਨੇਗੇ, ਸਾਡੇ ਲੋਕਾਂ ਨੂੰ ਮਾਰ ਰਹੇ ਨੇਗੇ। ਕੀ ਜਿਹੜਾ ਇਹਨਾਂ ਨੂੰ, ਇਸ ਸਰਕਾਰਾਂ ਨੂੰ ਜਿਹੜੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਨੇ, ਇਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਕਿ ਜਿਹੜੇ ਤੁਸੀਂ ਕਿਹਨਾਂ ਦੇ ਉੱਪਰ ਗੋਲੇ ਸਿੱਟ ਰਹੇ ਹੋ, ਕਿਹਨਾਂ ਦੇ ਉੱਪਰ ਗੋਲੀਆਂ ਮਾਰ ਰਹੇ ਹੋ, ਜਿਨ੍ਹਾਂ ਸਿਰ ਤੇ ਦੇਸ਼ ਚੱਲਦਾ? ਦੇਸ਼ ਦੇ ਅਸਲੀ ਮਾਲਕ ਕੌਣ ਨੇਗੇ? ਇਹ ਕਿਸਾਨ ਨੇਗੇ, ਮਜ਼ਦੂਰ ਨੇਗੇ। ਇਹ ਪੰਜਾਬ ਅਸਲ ਦੇ ਵਿੱਚ ਦੇਸ਼ ਦਾ ਮਾਲਕ ਅਸਲੀ ਕਿਉਂ ਆ ਪੰਜਾਬ? ਕਿਉਂਕਿ ਪੰਜਾਬ ਨੇ, ਤੁਸੀਂ ਇਹ ਦੇਖੋ, ਜਦੋਂ ਜਦੋਂ ਇਸ ਦੇਸ਼ ਤੇ ਭੀੜ ਪਈ, ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਪੰਜਾਬ ਨੇ ਮੁਗਲਾਂ ਦੇ ਜਿਹੜਾ ਲਾਲ ਕਿਲ੍ਹਾ ਉਹ ਮੁਗਲਾਂ ਦੇ ਉੱਪਰ ਉਹਨਾਂ ਦਾ ਮੁਗਲਾਂ ਦਾ ਕਬਜ਼ਾ ਸੀਗਾ, ਸਾਡੇ ਗੁਰੂ ਸਾਹਿਬਾਨ ਨੇ ਸਰਬੰਸ ਵਾਰ ਕੇ ਮੁਗਲਾਂ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ। ਫਿਰ ਅਸੀਂ ਜਿੰਨੇ ਵੀ ਇਹ ਧਾੜਵੀ ਚੜ੍ਹ ਕੇ ਉਹਨਾਂ ਨੂੰ ਅਸੀਂ ਸਮੇਂ-ਸਮੇਂ ਅਨੁਸਾਰ ਜਵਾਬ ਦਿੱਤਾ। ਅਗਲੀ ਗੱਲ ਕੀ ਆ, ਅੰਗਰੇਜ਼ਾਂ ਦੇ ਅਧੀਨ ਇਹ ਗੁਲਾਮ ਹੋਇਆ, 90% ਕੁਰਬਾਨੀਆਂ ਸਾਡੀਆਂ ਪੰਜਾਬ ਦੀਆਂ, ਫਿਰ ਅਸੀਂ ਦੇਸ਼ ਨੂੰ ਆਜ਼ਾਦ ਕਰਾਇਆ। ਫਿਰ ਅਸਲੀ ਦੇਸ਼ ਦਾ ਮਾਲਕ ਕੌਣ ਆ ਦੱਸੋ? ਜਦੋਂ ਇਹ ਦੇਸ਼ ਭੁੱਖਾ ਮਰਦਾ ਸੀਗਾ, ਜਦੋਂ ਇਹ ਦੇਸ਼ ਕੋਲੇ ਅਨਾਜ ਨਹੀਂ ਸੀ ਹੈਗਾ, ਫਿਰ ਅਸੀਂ ਪੰਜਾਬ ਨੇ ਇਹਨਾਂ ਦੇ ਅਨਾਜ ਦੇ ਭੰਡਾਰ ਭਰੇ। ਸਭ ਤੋਂ ਵੱਧ ਇਹ ਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਕਿ ਸਾਡੇ ਕੋਲੇ ਅਨਾਜ ਨਹੀਂ ਹੈਗਾ, ਸਾਨੂੰ ਅਨਾਜ ਦਿਓ। ਇੱਥੋਂ ਤੱਕ ਪ੍ਰਧਾਨ ਮੰਤਰੀ ਨੇ ਗੱਲ ਕਹਿਤੀ ਵੀ ਇੱਕ ਟਾਈਮ ਰੋਟੀ ਖਾ ਲਓ, ਸਾਡੇ ਕੋਲੇ ਦੋ ਟਾਈਮ ਰੋਟੀ ਖਾਣ ਨੂੰ ਨਹੀਂ ਹੈਗਾ। ਉਹ ਭੁੱਖੇ ਮਰਦੇ ਸੀ, ਅਸੀਂ ਭੁੱਖੇ ਮਰਦੇ ਰਜਾ ਤੇ ਬਾਈ ਜੀ, ਅੱਜ ਇਹ ਰੱਜ ਲਏ, ਰੱਜ ਕੇ ਸਾਡੇ ਉੱਪਰ ਗੋਲੀਆਂ ਦਾਗਣ ਲੱਗ ਗਏ। ਇਹ ਦੱਸੋ ਮੈਨੂੰ ਇਸ ਚੀਜ਼ ਦਾ, ਇਹ ਜਿਹੜੀਆਂ ਪਾਵਰਾਂ ਦਾ ਗਲਤ ਇਸਤੇਮਾਲ ਨਹੀਂ ਕਰ ਰਹੇ? ਇਹ ਸਾਰਾ ਕੁਝ ਹੀ ਹੈ, ਇਹ ਰਾਜਨੀਤੀ ਹੈ ਜਿਹੜੀ, ਇਹ ਗੰਦੀ ਗੰਧਲੀ ਰਾਜਨੀਤੀ ਹੈ।
ਇਹ ਸਾਫ਼ ਕਦੋਂ ਹੋਊਗੀ? ਜਦੋਂ ਅਸੀਂ ਆਪ ਜਾਗਾਂਗੇ, ਜਦੋਂ ਸਾਨੂੰ ਪਤਾ ਲੱਗੂਗਾ, ਜਦੋਂ ਸਾਨੂੰ ਇਹ ਚੀਜ਼ ਦਾ ਪਤਾ ਲੱਗ ਜੂ ਨਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ। ਅਸੀਂ ਪਾਰਟੀਆਂ ਪਿੱਛੇ ਲੜੀ ਜਾਂਦੇ ਹਾਂ, ਉਹ ਕਹਿੰਦਾ ਮੈਂ ਕਾਂਗਰਸੀ ਹਾਂ, ਉਹ ਕਹਿੰਦਾ ਮੈਂ ਅਕਾਲੀ ਹਾਂ, ਉਹ ਕਹਿੰਦਾ ਮੈਂ ਝਾੜੂ ਵਾਲਾ, ਉਹ ਕਹਿੰਦਾ ਮੈਂ ਭਾਜਪਾ ਵਾਲਾ, ਐਂ ਲੜੀ ਜਾਂਦੇ ਹਾਂ ਨਾ। ਜਦੋਂ ਅਸੀਂ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ ਲੜਾਂਗੇ, ਆਪਣੇ ਇਤਿਹਾਸ ਲਈ ਲੜਾਂਗੇ, ਫਿਰ ਕਿਤੇ ਜਾ ਕੇ ਇਹ ਪੰਜਾਬ ਸੁਧਰੂਗਾ। ਅਸੀਂ ਇਹਨਾਂ ਪਿੱਛੇ ਲੜੀ ਜਾਂਦੇ ਹਾਂ ਬਾਈ ਜੀ।
ਪਰ ਹਲੇ ਵੀ ਲੋਕ ਕਈ ਇੱਕ ਪੱਖਾ ਵੀ ਰੱਖਦੇ ਪਏ ਨੇ ਕਿ ਕਿਸਾਨ ਦੂਜੇ ਦਿਨ ਧਰਨੇ ਤੇ ਬੈਠ ਜਾਂਦੇ ਨੇ, ਲੋਕਾਂ ਨੂੰ ਇੰਨੀ ਖੱਜਲ ਖੁਆਰੀ ਹੁੰਦੀ ਹੈ।
ਹਾਂਜੀ,
ਉਹ ਵੀ ਤਬਕਾ ਹੈਗਾ ਜਿਹੜੇ ਇਹੋ ਜਿਹੀ ਗੱਲਾਂ ਕਰਦਾ,
ਦੇਖੋ ਉਹਨਾਂ ਨੇ, ਉਹ ਤਬਕਾ ਕੌਣ ਆ? ਉਹ ਲੀਡਰਾਂ ਦਾ ਹੀ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਪਾੜ ਕੇ ਰੱਖਿਆ ਹੋਇਆ, ਜਾਂ ਕਾਰਪੋਰੇਟ ਨੇ, ਇਹੀ ਨੇਗੇ, ਇਹੀ ਲੋਕ ਨੇਗੇ।
ਜਾਂ ਕਾਰਪੋਰੇਟ ਨੇ।
ਹੁਣ ਤੁਸੀਂ ਇੱਕ ਚੀਜ਼ ਦੇਖੋ, ਅਸੀਂ ਕਰ ਕੀ ਰਹੇ ਹਾਂ? ਅਸੀਂ ਲੜਾਈ ਹਰ ਵਰਗ ਦੀ ਲੜਾਈ ਲੜ ਰਹੇ ਹਾਂ। ਹੁਣ ਕੀ ਅਸੀਂ ਕਿਸਾਨ ਮਜ਼ਦੂਰਾਂ ਦੀ ਲੜਾਈ ਨਹੀਂ ਲੜ ਰਿਹਾ? ਕੀ ਜਿਹੜਾ ਕਿਸਾਨ, ਹੁਣ ਕਿਸਾਨਾਂ ਨੇ ਵਿੱਚ ਮੁੱਖ ਮੰਗ ਰੱਖੀ ਹੈ ਕਿ ਜਿਹੜਾ ਕਰਜ਼ਾ ਕਿ ਮਜ਼ਦੂਰਾਂ ਦੇ ਤੇ ਵੀ ਲੀਕ ਵੱਜਣੀ ਚਾਹੀਦੀ ਹੈ। ਮਜ਼ਦੂਰ ਤੇ ਕਿਸਾਨ ਤਾਂ ਇੱਕੋ ਹੀ ਹੈ।
ਹੂੰ ਹੂੰ
ਅਸੀਂ ਸਾਰਿਆਂ ਦੀ ਲੜਾਈ, ਅਸੀਂ ਵਪਾਰੀ ਵਰਗ ਦੀ ਲੜਾਈ ਲੜ ਰਹੇ ਹਾਂ। ਵਪਾਰੀ ਵਰਗ ਦੇ ਉੱਪਰ ਆ ਕੇ ਆਹ ਵੱਡਾ ਇਹ ਦੋ ਚਾਰ ਘਰ ਕਾਬਜ ਹੋਣ ਨੂੰ ਫਿਰਦੇ ਨੇਗੇ। ਅਸੀਂ ਹਰ ਵਰਗ ਦੀ ਲੜਾਈ ਲੜ ਰਹੇ ਹਾਂ। ਇਹਨਾਂ ਲੋਕਾਂ ਨੂੰ ਹਜੇ ਸਮਝ ਨਹੀਂ, ਕਿਉਂਕਿ ਇੱਕ ਗੱਲ ਦੇਖੋ, ਇਹ ਅਸੀਂ ਲੜਨ ਵਾਲੇ ਲੋਕ ਹਾਂ। ਇਹ ਲੜਨ ਵਾਲੇ ਲੋਕਾਂ ਕਰਕੇ ਹੀ ਇਹ ਦੇਸ਼ ਬਚਿਆ ਨਾ। ਜੇ ਇਹ ਗਰਮ, ਸਾਨੂੰ ਗਰਮ ਖਿਆਲੀ ਕਹਿੰਦੇ ਨੇ, ਜੇ ਗਰਮ ਖਿਆਲੀ ਨਾ ਹੋਣ ਤਾਂ ਫਿਰ ਇਹ ਦੇਸ਼ ਬਚੂਗਾ ਕਿਵੇਂ ਬਾਈ ਜੀ? ਚੀਨ ਆ ਕੇ ਕਬਜ਼ਾ ਕਰ ਲੂ, ਹੋਰ ਆ ਕੇ ਕਬਜ਼ਾ ਕਰ ਲੈਣਗੇ। ਇਹ ਗਰਮ ਖਿਆਲੀਆਂ ਨੇ ਹੀ ਸਾਰਾ ਕੁਝ ਕੀਤਾ ਨਾ। ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਸਮਝਣਾ ਚਾਹੀਦਾ। ਇਹ ਸਾਨੂੰ ਜਿਹੜੀਆਂ ਇਹੋ ਜਿਹਾ ਸਾਡੇ ਤੇ ਇਹ ਸਾਨੂੰ ਗੱਲਾਂ ਬੋਲਦੇ ਨੇ, ਸਾਨੂੰ ਇਹ ਜਿਹਾ ਸਾਡੇ ਤੇ ਦੂਸ਼ਣ ਲਾਉਂਦੇ ਨੇ, ਕਿ ਇਹਨਾਂ ਨੂੰ ਸਮਝਣਾ ਚਾਹੀਦਾ।
ਪਰ ਫਿਰ ਵੀ ਗੱਲ ਕਰੀ ਮੀਟਿੰਗ ਦੀ, ਤਿੰਨ ਮੀਟਿੰਗ ਹੋ ਗਈਆਂ, ਚੌਥੀ ਕੱਲ ਰੱਖੀ ਹੋਈ ਹੈ।
ਹਾਂਜੀ, ਮੀਟਿੰਗਾਂ ਸਾਡੇ ਮੀਟਿੰਗ ਬਿਲਕੁਲ ਛਿੱਟਾ ਐਵੇਂ ਹੀ ਨਿਕਲਦਾ ਹੁੰਦਾ ਬਾਈ ਜੀ, ਛਿੱਟਾ ਇਹ ਨਹੀਂ ਹੈਗਾ ਵੀ ਇੱਕ ਦਿਨ 'ਚ ਨਿਕਲਿਆ ਹੁੰਦਾ।
ਮੀਟਿੰਗਾਂ ਆਗੂਆਂ ਨਾਲ ਹੋ ਤਾਂ ਰਹੀਆਂ, ਪਰ ਉਹਦਾ ਸਿੱਟਾ ਕੋਈ ਨਿਕਲ ਨਹੀਂ ਰਿਹਾ। ਬਿਲਕੁਲ, ਹੁਣ ਟਾਈਮ ਪੈ ਰਿਹਾ, ਕੱਲ੍ਹ ਨੂੰ ਇਹਨਾਂ ਨੇ ਕਹਿਣਾ ਚੋਣ ਜਾਬਤਾ ਲੱਗ ਗਈ।
ਜੇ ਬਿਲਕੁਲ ਬਾਈ ਜੀ, ਮੇਰੀ ਗੱਲ ਸੁਣੋ ਬਾਈ ਜੀ, ਅਸੀਂ ਕੀ ਆ ਹੁਣ ਛਿੱਟਾ ਐਵੇਂ ਹੀ ਮੀਟਿੰਗਾਂ, ਜੇ ਹੁਣ ਸਾਡੇ ਆਗੂ ਸਾਹਿਬਾਨ ਮੀਟਿੰਗਾਂ ਨਹੀਂ ਕਰਨਗੇ, ਗੱਲਬਾਤ ਨਹੀਂ ਕਰਨਗੇ, ਇਹ ਤਾਂ ਇਹਨਾਂ ਨੇ ਕੀ ਕਰਨਾ? ਇਹਨਾਂ ਤਾਂ ਮੂਹਰੇ ਗੋਲੇ ਦਾਗੀ ਖੜੇ, ਸਾਰਾ ਕੁਝ ਕਰੀ, ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਇਹ ਕਰਦੇ ਨੇ। ਨਾਲ ਪ੍ਰੈਸ਼ਰ ਤੇ ਨਾਲ ਮੀਟਿੰਗ, ਗੱਲਬਾਤ ਤਾਂ ਹਮੇਸ਼ਾ ਜੰਗਾਂ ਯੁੱਧਾਂ ਦੇ ਵਿੱਚ ਚੱਲਦੀ ਹੈ। ਹੁਣ ਤੁਸੀਂ ਇਹ ਦੇਖੋ, ਪਾਕਿਸਤਾਨ ਦੇ ਨਾਲ ਜੰਗ ਚੱਲਦੀ ਰਹੀ, ਉਦੋਂ ਕਿਹੜਾ ਉਹਨਾਂ ਦੇ ਮੀਟਿੰਗਾਂ ਨਹੀਂ ਹੁੰਦੀਆਂ ਰਹੀਆਂ ਸਾਰੀਆਂ।
ਹੁੰਦੀਆਂ ਰਹੀਆਂ, ਬਿਲਕੁਲ ਹੁੰਦੀਆਂ ਰਹੀਆਂ।
ਹੁਣ ਜਿਹੜੇ ਜਿੰਨੇ ਜੰਗ ਯੁੱਧ ਚੱਲਦੇ ਨੇ, ਤੁਸੀਂ ਫਿਲਮਾਂ ਦੇਖਦੇ ਹੋ, ਜੰਗ ਯੁੱਧ ਚੱਲਣ ਤੋਂ ਪਹਿਲਾਂ ਕਿਹੜਾ ਮੀਟਿੰਗ ਹੁੰਦੀ ਨਹੀਂ ਸੀ ਹੈਗੀਆਂ? ਅਸੀਂ ਫਿਲਮਾਂ ਦੇਖਦੇ ਹਾਂ ਨਾ, ਪੁਰਾਣੀਆਂ ਫਿਲਮਾਂ, ਇਤਿਹਾਸ ਦੇਖਿਆ, ਉਹਨਾਂ ਮੀਟਿੰਗ ਹੁੰਦੀ ਹੀ ਆ।
ਕੋਈ ਵੀ ਪਹਿਲਾਂ ਸੁਲਾਹ ਦੀ ਇੱਕ ਮੀਟਿੰਗ ਹੁੰਦੀ ਜ਼ਰੂਰ ਹੈ।
ਮੀਟਿੰਗ ਦੂਸਰੀ ਧਿਰ ਨਾਲ ਹੋਣੀ ਹੋਣੀ ਹੈ ਜਿਹਦੇ ਨਾਲ ਯੁੱਧ ਹੋਣਾ, ਮੀਟਿੰਗਾਂ ਨਾਲ ਹੀ ਹੈ। ਮੀਟਿੰਗਾਂ ਦੇ ਉੱਪਰ ਜੇ ਨਹੀਂ ਛਿੱਟਾ ਨਿਕਲਦਾ ਤਾਂ ਫਿਰ ਉਹ ਲੜਾਈ ਬਿਲਕੁਲ ਇਹ ਯੁੱਧ ਹੀ ਹੈ।
ਤੁਹਾਨੂੰ ਲੱਗਦਾ ਇਹ ਯੁੱਧ ਹੈ? ਮਤਲਬ ਇਹ ਰਾਜਨੀਤੀ ਇਹਦੇ ਵਿੱਚ ਕਿਤੇ ਵੀ ਉਹਦਾ ਮੈਟਰ ਨਹੀਂ ਕਰਦੀ ਕਿ ਤੁਸੀਂ ਕਹਿ ਰਹੇ ਹੋ ਰਣਨੀਤੀ ਹੈ, ਰਾਜਨੀਤੀ ਵੀ ਹੋ ਸਕਦੀ ਹੈ ਕਿ ਰਾਜਨੀਤਿਕ ਤਰੀਕੇ ਨਾਲ ਇਹਦਾ ਹੱਲ ਨਿਕਲੇ।
ਇਹ ਹਾਂਜੀ, ਨਹੀਂ, ਰਾਜਨੀਤੀ ਜਿਹੜੀ ਰਣਨੀਤੀ ਹੈ, ਦੇਖੋ ਰਾਜਨੀਤੀ ਦਾ ਕੀ ਹੈ, ਦੋ ਤਰ੍ਹਾਂ ਦੀ ਹੁੰਦੇ ਨੇ ਲੀਡਰ, ਮੇਰੀ ਕਿਆ ਧਿਆਨ ਨਾਲ ਗੱਲ ਸੁਣ ਲੈ। ਇੱਕ ਤਾਂ ਲੋਕ ਲੀਡਰ ਹੁੰਦੇ ਨੇ, ਇੱਕ ਰਾਜਨੀਤਿਕ ਲੀਡਰ ਹੁੰਦੇ ਨੇ। ਰਾਜਨੀਤਿਕ ਲੀਡਰ ਇੱਕ ਦੂਸਰੇ ਦੇ ਤਲਬੇ ਚੱਟ ਕੇ ਆਪਣੇ ਘਰਾਂ ਲਈ, ਆਪਣੇ ਘਰ ਭਰਨ ਲਈ ਲੜਦੇ ਨੇ। ਲੋਕ ਲੀਡਰ ਲੋਕਾਂ ਲਈ ਲੜਦੇ ਨੇਗੇ। ਇਹ ਲੋਕਾਂ ਦੀ ਲੜਾਈ ਆ, ਉਹ ਲੋਕਾਂ ਲਈ ਲੜ ਰਹੇ ਆ, ਲੋਕਾਂ ਦੇ ਹੱਕਾਂ ਲਈ ਲੜ ਰਹੇ ਆ, ਲੋਕਾਂ ਦੀਆਂ ਜ਼ਮੀਨਾਂ, ਪੰਜਾਬ ਦਾ ਇਤਿਹਾਸ, ਪੰਜਾਬ ਦੀ ਵਿਰਾਸਤ, ਸਾਰਾ ਕੁਝ ਬਚਾਉਣ ਲਈ ਲੜ ਰਹੇ ਆ, ਫਸਲਾਂ ਨੂੰ ਬਚਾਉਣ ਲਈ ਲੜ ਰਹੇ ਆ। ਇਹ ਆ ਹਨਾ।
ਦੇਖੋ, ਤੁਹਾਡੇ ਕੋਲ ਤੁਸੀਂ ਹੋ ਗਏ, ਵੀਰ ਲੱਖਾ ਸਿਧਾਣਾ ਹੋ ਗਿਆ, ਤੁਹਾਡੇ ਕੋਲ ਜਨਤਾ ਦੀ ਤਾਕਤ ਤਾਂ ਹੈ, ਪਰ ਇੱਕ ਰਾਜਨੀਤਿਕ ਤਾਕਤ ਵੀ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡੀ ਗੱਲ ਪਾਰਲੀਮੈਂਟ ਤੱਕ ਪਹੁੰਚ ਸਕੇ।
ਹਾਂਜੀ,
ਉੱਥੇ ਨਾ ਅਸੀਂ ਪੰਜਾਬ ਦੀ ਵਿਧਾਨ ਸਭਾ ਤੱਕ ਹੀ ਰਹੇ, ਕਿ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲਦਾ ਰਹੇ ਇਹ ਵੀ ਲੀਡਰ ਹੈਗੇ ਨੇ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਜੋ ਜੋ ਹੁਕਮ ਹੋਊਗਾ ਹਨਾ। ਬਾਕੀ ਗੱਲ ਇਹ ਆ ਵੀ ਜਿਹੜੇ ਰਾਜਨੀਤਿਕ ਸਭ ਦਾ ਦਿਮਾਗ ਫਿਰ ਜਾਂਦਾ ਹੁੰਦਾ। ਵਧੀਆ ਸੰਕ ਐਵੇਂ ਹੀ ਲੜ ਕੇ ਪਹਿਲਾਂ ਵੀ ਅਸੀਂ ਬਹੁਤ ਕੁਝ ਲੈ ਕੇ ਆਏ, ਰਾਜਨੀਤਿਕ ਲੀਡਰਾਂ ਨੇ ਸਾਨੂੰ ਕੱਖ ਨਹੀਂ ਦਿੱਤਾ।
ਠੀਕ ਹੈ ਨਾ? ਅਸੀਂ ਉੱਥੋਂ ਕਿੰਨਾ ਕੁਝ ਲੈ ਕੇ ਆਏ ਹਾਂ। ਹੁਣ ਇਹ ਗੱਲ ਐਨਡੀਏ ਜਿਹੜਾ ਸਮਝੌਤਾ ਇੰਡੀਆ ਇੱਕ ਅਲਾਇੰਸ ਕਰ ਰਹੇ ਨੇ ਵੀ ਅਸੀਂ ਮੋਦੀ ਨੂੰ ਹਰਾਉਣਾ, ਮੋਦੀ ਨੂੰ ਹਰਾਉਣ ਚੱਲੇ ਨੇਗੇ।
ਹੂੰ ਹੂੰ
ਇਹ ਸਾਰੇ ਦੇਖ ਲੈ ਡਰੇ ਫਿਰਦੇ ਨੇਗੇ, ਮੋਦੀ ਤੋਂ ਡਰੇ ਫਿਰਦੇ ਨੇ ਨਾ, ਹੁਣ ਇਹ ਸਮਝੌਤਾ ਕਰ ਰਹੇ ਨੇ।
ਹੂੰ ਹੂੰ
ਹੁਣ ਇੱਕ ਮੈਨੂੰ ਇੱਕ ਗੱਲ ਦੱਸੋ ਵੀ ਇਹ 'ਚ ਸਾਰੇ ਇਕੱਠੇ ਹੋ ਜਾਣ, ਜਿੰਨੇ ਮਰਜ਼ੀ ਇਕੱਠੇ ਹੋ ਜਾਣ ਇਹ ਰਾਜਨੀਤਿਕ, ਵੀ ਮੋਦੀ ਨੂੰ ਹਰਾਉਣਾ, ਨਹੀਂ ਹਰਾ ਸਕਦੇ। ਅਸੀਂ ਮੋਦੀ ਨੂੰ ਹਰਾਇਆ ਕਿ ਨਹੀਂ ਹਰਾਇਆ? ਹੁਣ ਇਹ ਦੱਸੋ ਵੀ ਰਾਜਨੀਤਿਕ ਜਿਹੜੀ ਪਾਵਰ ਵੱਡੀ ਆ ਜਾਂ ਲੋਕ ਪਾਵਰ ਵੱਡੀ ਆ?
ਹੂੰ
ਲੋਕ ਜਿਹੜੇ ਲੋਕਾਂ ਦੀ ਪਾਵਰ ਵੱਡੀ ਹੈ। ਹਾਂ, ਅਸੀਂ ਮੋਦੀ ਤੋਂ ਮਾਫੀ ਮੰਗਾਈ ਨਹੀਂ, ਅਸੀਂ ਮੋਦੀ ਨੂੰ ਬੈਕ ਤੇ ਸਿੱਟਿਆ ਨਹੀਂ ਹੈਗਾ।
ਉਸ ਗੱਲ ਤੇ ਵੀ ਕੁਝ ਲੋਕਾਂ ਉਸ ਗੱਲ ਤੇ ਵੀ ਕੁਝ ਲੋਕਾਂ ਦਾ, ਉਸ ਜਦੋਂ ਮੋਦੀ ਨੇ ਇਹ ਕਾਨੂੰਨ ਵਾਪਸ ਲਏ ਸੀ, ਲੋਕਾਂ ਦਾ ਕਈਆਂ ਨੇ ਇਹ ਵੀ ਕਹਿਣਾ ਸੀ ਕਿ ਗੁਰੂ ਨਾਨਕ ਮਹਾਰਾਜ ਦਾ ਗੁਰਪੁਰਬ ਸੀਗਾ, ਮੋਦੀ ਨੇ ਟਰੰਪ ਕਾਰਡ ਖੇਡਿਆ ਕਿ ਉਸ ਦਿਨ ਨੂੰ ਵੇਖਦੇ ਹੋਏ ਉਹਨੇ ਇਹ ਕਾਨੂੰਨ ਵਾਪਸ ਲਏ ਨੇ ਕਿ ਦੋਵੇਂ ਪੱਖਾਂ ਨੂੰ ਅਸੀਂ ਰਾਜ਼ੀ ਕਰ ਲਈਏ।
ਹੁਣ ਇਹ ਰਾਜਨੀਤਿਕ ਪਾਵਰ ਦੇ ਨਾਲੋਂ ਲੋਕ ਹਾਂ ਨਹੀਂ, ਟਰੰਪ ਕਾ ਚਲੋ ਜੋ ਬਿਲਕੁਲ ਦੋਨਾਂ ਪੱਖਾਂ ਨੂੰ ਜਦੋਂ ਵੀ ਆਇਆ ਸਾਡੇ ਹੁਣ ਇਹ ਹਿਸਾਬ ਲਾ ਲਾ, ਦੀਨ ਦੁਨੀਆ ਦੇ ਮਾਲਕ ਨੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ, ਠੀਕ ਹੈ? ਉਹ ਕਿਹੜਾ ਇੱਕ ਦੇ ਨੇਗੇ, ਉਹ ਸਭ ਦੇ ਨੇਗੇ। ਜਿਸ ਚੱਲ ਉਹਦੇ ਤੇ ਆ ਕੇ ਕਿਹਾ ਦੇਰ ਆਏ ਦਰੁਸਤ ਆਏ, ਕੁਛ ਤਾਂ ਅਸੀਂ ਲੈ ਕੇ ਆਏ ਹੀ ਆ ਨਾ। ਗੁਰੂ ਸਾਹਿਬਾਨ ਤਾਂ ਸਭ ਦੇ ਸਾਂਝੇ ਨੇ ਸਰਬ। ਜੇ ਗੁਰੂ ਸਾਹਿਬ ਦੇ ਕੋਈ ਫਲਸਫੇ ਤੇ ਚੱਲੇ ਤਾਂ ਇਹ ਦੇਸ਼ ਦੇ ਹੀ ਕੁਛ ਨਕਸ਼ਾ ਹੋਰ ਹੋਵੇ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਫਲਸਫੇ ਤੇ ਚੱਲਣੇ, ਸਰਕਾਰਾਂ ਸਿਸਟਮ ਚੱਲੇ, ਫਿਰ ਤਾਂ ਫਲਸਫਾ ਹੀ ਕੁਛ ਹੋਰ ਹੋਵੇ। ਚੱਲਿਆ ਇੱਕ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਫਲਸਫੇ ਤੇ ਮਹਾਰਾਜਾ ਰਣਜੀਤ ਸਿੰਘ, ਉਹਨੇ ਦੁਨੀਆ ਦੇ ਵਿੱਚ ਦੱਸਿਆ ਕਿ 40 ਸਾਲ ਦਾ ਰਾਜ ਕਿਸੇ ਦੇ ਉੱਪਰ, ਕਿਸੇ ਧਰਮ ਦੇ ਉੱਪਰ ਅਟੈਕ ਨਹੀਂ ਹੋਇਆ, ਕਿਸੇ ਧਰਮ ਦੀ ਕੋਈ ਬੇਅਦਬੀ ਨਹੀਂ ਹੋਈ। ਅੱਜ ਧਰਮਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਘੱਟ ਗਿਣਤੀ ਨੂੰ ਕੁੱਟਿਆ ਮਾਰਿਆ ਜਾ ਰਿਹਾ। ਸਾਡੀ ਸਿੱਖ ਰਾਜੇ ਦੀ ਗਿਣਤੀ ਘੱਟ ਸੀ ਤੇ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਗਿਣਤੀ ਵੱਧ ਸੀ। ਜੇ ਕੋਈ ਮਸਜਿਦ ਦੇ ਉੱਪਰ ਗੋਹਾ, ਜੇ ਕਿਸੇ ਨੇ ਗਲਤੀ ਕੀਤੀ ਤਾਂ ਉਹਦੇ ਉੱਪਰ ਸੋਨਾ ਚੜ੍ਹਾਤਾ ਸਾਡੇ ਰਾਜੇ ਨੇ, ਜੇ ਕੋਈ ਚੱਲਿਆ ਤਾਂ ਇਹ ਆ। ਠੀਕ ਹੈ,
ਹੁਣ ਫਿਰ ਅੱਗੇ ਕੀ ਹੱਲ ਨਿਕਲੇ ਇਹਦਾ? ਆਖਰੀ ਮੇਰਾ ਸਵਾਲ ਹੈ ਕਿ ਹੱਲ ਇਹਦਾ ਕਿੱਥੇ ਨਿਕਲਣਾ ਚਾਹੀਦਾ ਹੈ? ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ, ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਤੁਹਾਡਾ ਕੀ?
ਹੱਲ ਲੜਾਈਆਂ ਦੇ ਵਿੱਚੋਂ ਨਿਕਲਦਾ ਹੀ ਆ, ਅੱਗੇ ਵੀ ਨਿਕਲਿਆ ਹੱਲ, ਹੋਰ ਵੀ ਨਿਕਲੂਗਾ।
ਹਾਂ,
ਐਵੇਂ ਜੇ ਕਰੂ ਲੜਦੇ ਰਵਾਂਗੇ ਲੋਕਾਂ ਲਈ, ਹੱਲ ਐਵੇਂ ਜੇ ਕਰੂ ਲੋਕਾਂ ਦੇ ਹੱਕਾਂ ਲਈ ਲੜਦੇ ਹੀ ਰਹਿਣਾ।
ਠੀਕ ਹੈ। ਸੋ ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਹੱਕਾਂ ਲਈ ਅਸੀਂ ਲੜਦੇ ਰਹਾਂਗੇ, ਭਾਵੇਂ ਹੁਣ ਜਿਵੇਂ ਇਹਨਾਂ ਦੀ ਜ਼ਬਾਨੀ ਕਹੀਏ ਕਿ ਇੱਕ ਯੁੱਧ ਛਿੜ ਚੁੱਕਿਆ, ਹੁਣ ਦੇਖਣਾ ਇਹ ਹੈ ਕਿ ਵਾਕਈ ਇਹਨਾਂ ਦੀ ਜ਼ਬਾਨੀ ਹੈ ਕਿ ਵਾਕਈ ਯੁੱਧ ਰਹਿੰਦਾ ਜਾਂ ਫਿਰ ਰਾਜਨੀਤਿਕ ਤੌਰ ਤੇ ਗੱਲਾਂ ਬਾਤਾਂ ਕਰਕੇ ਇਸ ਦਾ ਰਿਜ਼ਲਟ ਨਿਕਲ ਸਕਦਾ ਹੈ। ਸੋ ਇਹ ਸੀ Bhana Sidhu ਬਾਈ ਜਿਹੜੇ ਸ਼ੰਭੂ ਬਾਰਡਰ ਤੇ ਮੌਜੂਦ ਨੇ। ਤੁਸੀਂ ਵੇਖ ਰਹੇ ਹੋ punjabxnews, ਮੈਂ ਰਿਸ਼ਭ ਚਾਵਲਾ, ਕੈਮਰਾਮੈਨ ਸੋਨੂ ਚੌਟਾਲਾ ਦੇ ਨਾਲ punjabxnews Shambhu border ਤੇ।